ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜਾ ਟਾਈਮ ਹੈਗਾ, ਸਵੇਰ ਦੇ 6 ਵੱਜ ਗਏ, 5-4 ਮਿੰਟ ਉੱਤੇ ਹੋ ਗਏ। ਆਪਾਂ ਦਹੀਂ ਸੈੱਟ ਕਰ ਲਈ ਹੈ। ਮੈਂ ਤਿਆਰੀ ਕਰਕੇ ਰੱਖੂੰ ਕਿਉਂਕਿ ਸੁਖਮਨ ਸਕੂਲ ਜਾਊ, ਫਿਰ ਉਧਰੋਂ ਕੰਮ ਚੋਂ ਹਟ ਕੇ ਬਣਾਉਂਗੀ ਪਰੌਂਠੇ। ਤੇ ਇਹਦੇ ਵਿੱਚ ਆਪਾਂ ਆਲੂ ਰਾਤ ਨੂੰ ਉਬਾਲ ਕੇ ਰੱਖ ਲਏ ਸੀ ਤੇ ਮੈਸ਼ ਕਰ ਲਿਆ ਆਲੂ। ਇਹਦੇ ਵਿੱਚ ਨੂਣ, ਮਿਰਚ ਹਨਾ, ਕਾਲੀ ਮਿਰਚ ਤੇ ਜੀਰਾ ਰਹਿੰਦਾ ਸੀ ਸੱਚ ਪਾਉਣ ਵਾਲਾ, ਥੋੜਾ ਜਿਹਾ ਆਪਾਂ ਜੀਰਾ ਪਾ ਲੈਣੇ ਆ ਤੇ ਨੂਣਦਾਨੀ ਕਰ ਦੇਣਾ ਜੀ ਬੰਦ। ਤੇ ਭਾਂਡੇ ਧੋਣ ਵਾਲੇ ਉੱਧਰ ਲੈ ਜਾਣੇ ਆ। ਦਹੀਂ ਦੂਹੀਂ ਸੈੱਟ ਕਰਤੀ, ਅੱਜ ਆਪਾਂ ਆਲੂ ਪਰੌਂਠਾ ਬਣਾਵਾਂਗੇ। ਤੇ ਇੱਧਰ ਮੇਰਾ ਗ੍ਰਾਈਂਡ ਕਰਿਆ ਹੋਇਆ ਗਾ ਜੀ ਪਿਆਜ਼, ਹਰੀ ਮਿਰਚ, ਅਦਰਕ। ਹੁਣ ਗ੍ਰਾਈਂਡ ਕੀਤਾ ਗੁਰਦੁਆਰੋਂ ਆ ਕੇ ਤੇ ਭੋਗ ਪੈ ਗਿਆ ਗੁਰਦੁਆਰੇ। ਹੁਣ ਬਾਬਾ ਵੀ ਸੁਨੇਹੀ ਭੋਗ ਪਾ ਦੇਣਾ ਕਿਉਂਕਿ ਹੁਣ ਦਿਨ ਬਾਹਲਾ ਚੜ੍ਹਨ ਲੱਗ ਗਿਆ। ਚਮਚੇ ਨਾਲ ਲੈਣਾ ਨਹੀਂ, ਹੱਥ ਨਾਲ ਹੀ ਕੱਢਾਂ। ਇਹਦੇ ਵਿੱਚ ਹਰੀ ਮਿਰਚ ਗ੍ਰਾਈਂਡ ਕੀਤੀ ਆਪਾਂ ਨੇ ਤੇ ਪਿਆਜ਼, ਅਦਰਕ। ਇਹ ਆਪਾਂ ਸੈੱਟ ਕਰਕੇ ਰੱਖ ਦੇਣੇ ਆ। ਫਿਰ ਮੈਨੂੰ ਆਉਂਦੀ ਨੂੰ ਤਿਆਰੀ ਨੂੰ ਉਧਰ ਨੇ ਤੇ ਮੇਰਾ ਕੱਚਾ ਵਿਹੜਾ ਰਹਿੰਦਾ ਸੰਭਰਨ ਵਾਲਾ, ਨੇ ਮੱਝਾਂ ਵਾਲਾ ਸ਼ੈੱਡ ਰਹਿੰਦਾ ਸੰਭਰਨ ਵਾਲਾ, ਉਹ ਸੰਭਰ ਕੇ ਆਉਣੀ ਆ। ਫਿਰ ਆ ਕੇ ਉਹਦਾ ਸਿਰ ਵਾਹੂੰਗੀ, ਫਿਰ ਰੋਟੀ ਬਣਾਉਂਗੀ। ਲਓ ਜੀ, ਆਪਣੀ ਤਿਆਰੀ ਹੋ ਗਈ। ਇਹਦੇ ਉੱਤੇ ਆਪਾਂ ਦੇ ਦੇਣੇ ਆ ਕੜਾਹੀ ਦਾ ਢੱਕਣ। ਇਹਨੂੰ ਆਪਾਂ ਕੋਈ ਸੇਕ ਨਹੀਂ ਲਵਾਉਂਦੇ, ਇਹ ਤਾਂ ਮੈਂ ਜਗ੍ਹਾ ਥੋੜੀ ਜਿਹੀ ਤਾਂ ਉੱਤੇ ਧਰ ਲਿਆ। ਇੱਥੇ ਭੀੜਾ ਤਾਂ ਉੱਤੇ ਮੈਂ ਪਰਾਤ ਹੁਣ ਚੱਕਦੀ ਨਹੀਂ, ਫਿਰ ਅੰਦਰੋਂ ਲਿਆਉਣੀ ਪਊ ਚੱਕ ਕੇ। ਆਟਾ ਆਪਾਂ ਇੱਧਰ ਗੁੰਨ ਦਿੱਤਾ, ਇਹਦੇ ਵਿੱਚ ਨੂਣ ਪਾ ਕੇ ਗੁੰਨਿਆ ਆਟਾ ਤੇ ਇਹਦੇ ਵਿੱਚ ਘੱਟ ਪਾ ਲਿਆ ਨੂਣ, ਕੁਛ ਆਟੇ 'ਚ ਪਾ ਲਿਆ। ਜੇ ਗੰਢਾਂ ਦੀਆਂ ਆਲੂ ਦੀ ਫਾੜੀ ਜੀ ਰਹਿ ਜੇ ਨਾ, ਫਿਰ ਉਹ ਹੋ ਜਾਣਾ, ਫਿਰ ਰੋਟੀ ਟੁੱਟ ਜਾਂਦੀ ਹੈ ਜੀ। ਲਓ ਜੀ, ਇਹ ਆਪਾਂ ਤਿਆਰੀ ਕਰਕੇ ਰੱਖ ਦਿੱਤੀ ਹੈ ਤੇ ਆਪਾਂ ਝਾੜੂ ਲਾਉਣੇ ਆਂਗੇ ਉਧਰ। ਫਿਰ ਢੱਕਣ ਦੇ ਤੇ ਆਪਾਂ ਹੁਣ ਹੱਥ ਧੋ ਲਾਣੇ ਆਂਗੇ। ਲਿਆਵਾਂ ਝਾੜੂ, ਹੁਣ ਲਾਵਾਂ ਝਾੜੂ। ਝਾੜੂ ਕਿੱਥੇ ਹੈਗਾ ਮੇਰਾ? ਲਾਈਟਾਂ ਲੂਟਾਂ ਮੈਂ ਸਾਰੀਆਂ ਬੰਦ ਕਰਨ ਵਾਲੀਆਂ ਪਈਆਂ।
ਮੇਰਾ ਇਹਨੇ ਸ਼ੈੱਡ ਸੰਭਰਨਾ, ਨਾ ਵਿਹੜਾ ਸੰਭਰਨਾ ਰਹਿੰਦਾ, ਇੱਧਰ ਤਾਂ ਗੁਰਮਨ ਸੰਭਰ ਦੂ, ਹੁਣ ਗੁਰਮਨ ਵਿਹਲੀ ਆ, ਉਹਦੇ ਪੇਪਰ ਹੋ ਗਏ। ਹੁਣ ਚੱਪਲਾਂ ਲਾਹ ਕੇ ਆਪਾਂ ਪਾ ਲੈਣੇ ਆ ਬੂਟ, ਕਿਉਂਕਿ ਮੱਝਾਂ 'ਚ ਜਾਵਾਂਗੇ ਕੇਰਾਂ ਹੁਣ ਅੱਧਾ ਘੰਟਾ, ਫਿਰ ਅੱਧੇ ਘੰਟੇ ਨੂੰ ਸਿਰ ਵਾਹ ਦੂੰ, ਰੋਟੀ ਬਣਾ ਦੂੰ, ਮੈਂ ਭਾਂਡੇ ਮਾਂਜ ਦੂੰ, ਸਾਰੇ ਕੰਮ ਕਰ ਦੂੰ। ਆਹ ਟੁੱਟੀਆਂ ਚੱਪਲਾਂ ਨੇ, ਉਹ ਬੋਰੀ 'ਚ ਪਾਉਣ ਵਾਲੀਆਂ ਨੇ, ਕਬਾੜੀਆਂ ਨੂੰ ਚੁਕਾ ਦਾਂ। ਆਹ ਹੁਣ ਤਾਂ ਬੂਟ ਵੀ ਮੇਰੇ ਟੁੱਟੇ ਹੋਏ ਨੇ। ਇਹ ਚੱਲ ਬਿੰਦ ਝੱਟ ਪਸ਼ੂਆਂ 'ਚ ਪੈ ਜਾਂਦੇ ਨੇ। ਨਹਾ ਲਈ, ਗੁਰਦੁਆਰੇ ਜਾ ਆਈ, ਆਟਾ ਗੁੰਨ ਲਿਆ, ਪਰੌਂਠੇ ਦੀ ਤਿਆਰੀ ਕਰ ਲਈ, ਮੱਝਾਂ ਦੀ ਧਾਰਾਂ ਧੂਰਾਂ ਕੱਢ ਲਈਆਂ, ਦੁੱਧ ਬਾਹਰ ਸਾਂਭ ਲਿਆ। 6 ਵੱਜ ਗਏ ਹੁਣ। ਫਟਾਫਟ ਥੋੜਾ ਜਿਹਾ ਉੱਤੇ ਹੋ ਗਿਆ ਟਾਈਮ, 6:15 ਹੋ ਗਏ ਹੋਣਗੇ, 10 ਮਿੰਟ ਉੱਤੇ 15। ਫਟਾਫਟ ਲਾਉਣੇ ਆਪਾਂ ਝਾੜੂ। ਸਵੇਰ ਦੇ ਤਾਂ ਕੰਮ ਇਸ ਤਰ੍ਹਾਂ ਹੀ ਚੱਲਦੇ ਰਹਿੰਦੇ ਨੇ। ਆਪਣੀ ਬਾੜੀ ਸਾਰੀ ਹਰੀ ਹੋ ਗਈ ਆ। ਸਵੇਰੇ ਵੇਲੇ ਪਹਿਲਾਂ ਉੱਠ ਕੇ ਮੈਂ ਬਾੜੀ ਦੇਖੀ, ਫਲੀਆਂ ਨਿਕਲੀਆਂ, ਗਵਾਰਾ ਨਿਕਲਿਆ ਆ ਤੇ ਭਰਿੰਡੀਆਂ ਵੀ ਨਿਕਲਦੀਆਂ ਆਉਂਦੀਆਂ ਨੇ। ਹੁਣ ਕੱਲ੍ਹ ਨੂੰ ਸਾਰੀ ਸਬਜ਼ੀ ਬਾਹਰ ਆ ਜਾਊਗੀ। ਪਹਿਲਾਂ ਮੈਂ ਬਾੜੀ ਗੁਰਦੁਆਰੇ ਆ ਕੇ ਬਾੜੀ ਦੇਖੀ, ਮੈਂ ਵੀ ਵਧੀਆ ਨੇ, ਘਟੀਆਂ ਨੇ, ਹਰੇ ਹਰੇ ਨਿਕਲੇ ਨੇ। ਪੰਜਵੇਂ ਛੇਵੇਂ ਦਿਨ ਨਿਕਲੇ ਨੇ ਵੀ। ਜਿਹੜੀ ਚੌਲੇ ਫਲੀ ਹੁੰਦੀ ਆ, ਉਹ ਤਾਂ ਦਿਨਾਂ 'ਚ ਹੀ ਹੋ ਜਾਂਦੀ ਹੈ, ਦੂਜੀ ਭਰਿੰਡੀ ਲੇਟ ਹੁੰਦੀ ਹੈ। ਚਲੋ ਜੀ, ਆਪਾਂ ਝਾੜੂ ਲਾ ਲਈਏ, ਫਿਰ ਬਾਹਲਾ ਟਾਈਮ ਹੋਣ ਲੱਗ ਜੂਗਾ। ਇੱਧਰੋਂ ਕੱਟ ਕੇ ਦਿੱਤੀ ਹੈ ਤੇ ਆਹ ਤਾਂ ਮੈਂ ਐਂ ਵਿੱਚ ਭਰ ਕੇ ਪਾ ਕੇ ਆਇਆ ਗਾ। ਤੇ ਹੁਣ ਮੈਂ ਆਹ ਦੋ ਰੋਟੀਆਂ ਭਰ ਕੇ ਪਕਵਾਉਂਗੀ। ਇੱਕ ਉਹ ਰੜ ਗਿਆ ਉਧਰ ਤੇ ਆਹ ਵਿੱਚ ਭਰਿਆ ਹੋਇਆ ਗਾ, ਇਹਦੇ ਵੀ ਝਾੜੂ ਲਾਉਣੇ ਆਪਾਂ। ਸਮਾਨ ਵਿੱਚ ਕਾਫੀ ਪਾਇਆ ਹੋਇਆ, ਆਦਾ ਵਗੈਰਾ, ਹਨਾ, ਅਦਰਕ, ਪਿਆਜ਼, ਹਰੀ ਮਿਰਚ। ਜਿੰਨਾ ਆਪਾਂ ਗੱਲ ਕਰ, ਥੋੜਾ ਜਿਹਾ ਮੈਨੂੰ ਨਾ ਧਨੀਆ ਲੇਟ ਆਹ ਹੋ ਗਿਆ, ਹਨੇਰਾ ਸੀ ਉਦੋਂ। ਮੈਂ ਕਿਹਾ ਧਨੀਏ 'ਚ ਕੋਈ ਕੀੜਾ ਕੰਡਾ ਨਾ ਬੈਠਾ ਹੋਵੇ ਹੋਰ, ਤਾਂ ਮੈਂ ਤਾਂ ਹੀ ਨਹੀਂ ਤੋੜਿਆ ਉਦੋਂ। ਅੱਜ ਕੱਲ੍ਹ ਠੂਹੇ ਜਿਹੇ ਵੱਧ ਨਿਕਲਦੇ ਨੇਗੇ, ਮੈਂ ਹੋਰ ਨਾ ਠੂਹਾ ਠਾਂ ਹੱਥ ਤੇ ਲੜ ਜੇ। ਹੁਣ ਆਪਾਂ ਦੋ ਰੋਟੀਆਂ ਪਾ ਕੇ ਪਕਾਵਾਂਗੇ, ਸਾਰੇ ਤਰੀਕੇ ਨਾਲ ਹੀ ਪਕਾ ਲੈਣੇ ਆਂਗੇ। ਆ ਮੈਂ ਵਿੱਚ ਭਰ ਕੇ ਪਕਾਇਆ ਗਾ। ਸੁਖਮਨ ਆ ਜਾ, ਤੇਰਾ ਟਾਈਮ ਨਾ ਹੋ ਗਿਆ ਹੋਵੇ। ਖਾ ਲੈ ਰੋਟੀ, ਪਾ ਲਿਆ ਦਹੀਂ ਦੂਹੀਂ। ਕਿੰਨਾ ਪੋਲਾ ਪੋਲਾ।
ਇਹ ਨਾ ਐਸ ਜਿਹੜੇ ਲੋਟ ਹੁਣ ਰੋਟੀ ਤੇ ਰੋਟੀ ਧਰ ਕੇ ਪਕਾਉਣੇ, ਇਹਦੇ ਵਿੱਚ ਸਮਾਨ ਵੱਧ ਪੈ ਜਾਂਦਾ ਥੋੜਾ ਜਿਹਾ। ਇਸ ਤਰ੍ਹਾਂ। ਲੈ ਪੁੱਤ, ਰੜੀ ਪਈ ਆ ਰੋਟੀ ਤਾਂ।
ਮੈਂ ਸਕੂਲ ਚ ਤਿੰਨ ਪਾ ਦਿਓ।
ਠੀਕ ਆ।
ਅਸੀਂ ਫਿਰ ਜਾਣੇ ਵਾਧੂ ਹੁੰਦੇ ਆ। ਅੱਛਾ, ਵੱਡੇ ਨੇ ਇਹ?
ਹਾਂ।
ਫਿਰ ਤਾਂ ਦੋ ਹੀ ਪਾ ਦਿਓ।
ਲੈ ਸ਼ਿਮਲਾ ਮਿਰਚ ਲੈ ਜੀ, ਇੱਕ ਕੌਲੀ ਚ ਪਾ ਕੇ।
ਬਸ।
ਪਈ ਆ ਸਬਜ਼ੀ। ਹੈਂ? ਫਰਿੱਜ 'ਚ ਧਰ ਦੂੰ, ਕੱਲ ਨੂੰ ਲੈ ਜੀ, ਕਿਹੜਾ ਖਰਾਬ ਹੁੰਦੀ। ਹੁਣ ਤਾਂ ਕਹਿੰਦੇ ਆਹੀ ਖਾਊਂਗੀ। ਚੱਕ ਲਓ, ਪਾ ਲਾ, ਦਹੀਂ ਤਾਂ ਪਾ ਲਿਆ ਅੰਦਰੋਂ। ਜਦੋਂ ਆਪਾਂ ਹਨਾ ਆਲੂ ਵਾਲੇ ਪਰੌਂਠੇ ਬਣਾਉਣ ਲੱਗ ਜਾਣਾ, ਗਾਹ ਬਾਹਲਾ ਪੈਂਦਾ ਗਾ ਪਾਣ ਸੀ ਤੇ। ਕਿਧਰੇ ਆਲੂ ਜਿਹੇ ਡਿੱਗ ਜਾਂਦੇ ਨੇ, ਆਟਾ ਜਿਹਾ ਵੱਧ ਖਿੰਡ ਜਾਂਦਾ, ਹੱਥ ਜਿਹੇ ਵੱਧ ਲਿਬੜ ਜਾਂਦੇ ਨੇ ਆਲੂ ਉਲੂ ਨਾਲ। ਹੁਣ ਤਾਂ ਇਹਨਾਂ ਨੂੰ ਐਂ ਹੋਇਆ ਪਿਆ ਕਾਹਲੀ ਵੀ ਛੇਤੀ, ਗੁਰਮਨ ਤਾਂ ਸੁਖਮਨ ਨੂੰ ਵੀ ਕਾਹਲੀ ਹੋਈ ਪਈ ਖਾਣ ਦੀ। ਲੋ ਜੀ, ਜਿਹੜਾ ਟਾਈਮ ਹੈ 10:30 ਹੋ ਗਏ, ਆਪਣੇ ਕੰਮ ਨਿਬੜ ਗਏ। ਕੱਲ 10 ਵਜੇ ਨਿਬੜ ਗਏ ਤੇ ਕੱਲ ਇਹੋ ਜਿਹੇ ਵੇਲੇ ਸਮਾਨ ਵੀ ਸਾਂਭ ਤੇ ਜਿਹੜੇ ਸੌਦਾ ਪੱਤਾ ਲਿਆਏ ਨੇ। ਅੱਜ ਹਜੇ ਹੁਣ ਕੰਮ ਨਿਬੜੇ ਨੇ, 10 ਵੱਜ ਕੇ 35 ਮਿੰਟ ਹੋ ਗਏ ਤੇ ਸਾਰੀਆਂ ਸਫਾਈਆਂ ਹੋ ਗਈਆਂ ਨੇ। ਸਰਦਾਰ ਜੀ ਗਏ ਨੇ ਪਾਪਾ ਜੀ ਕੋਲ, ਘੰਟਾ ਹੋ ਗਿਆ ਉਹਨਾਂ ਨੂੰ ਗਿਆ ਨੂੰ, 9 ਵਜੇ ਗਏ ਸੀਗੇ, ਘੰਟਾ ਹੋ ਗਿਆ ਤੇ ਮੁਲਾਕਾਤ ਕਰਨ ਗਏ ਨੇ ਪਾਪਾ ਜੀ ਕੋਲੇ। ਤੇ ਗਰਮੀ ਬਹੁਤ ਹੋ ਗਈ ਹੈ, 10:30 ਹੀ ਹੋਏ ਨੇ, ਐਂ ਲੱਗਦਾ ਪੂਰਾ ਦੁਪਹਿਰ ਹੈਗਾ ਹਨਾ। ਪੱਖਾ ਲਾ ਕੇ ਆਉਣੀ ਆ, ਪਤਾ ਨਹੀਂ ਜਦੋਂ ਹਨਾ ਕੰਮ ਜਿਹਾ ਕਰਕੇ ਹਟ ਕੇ ਨਾ ਤਾਂ ਉਦੋਂ ਗਰਮੀ ਆਉਂਦੀ ਆ। ਫਿਰ ਗੁਰਮਨ ਅੰਦਰ ਬੈਠੀ ਆ ਪੱਖਾ ਲਾਈ, ਤੇ ਗੁਰਮਨ ਅੰਦਰ ਬੈਠੀ ਆ, ਮੈਂ ਉਰੇ ਆ ਗਈ। ਹਾਏ ਹਾਏ, ਹੁਣ ਮਾੜਾ ਦਮ ਲੈਣਾ, ਜਿਉਂ ਉੱਠਿਆ ਸਵੇਰ ਦੇ 3 ਵਜੇ ਦੇ, ਇੱਕ ਬਿੰਦ ਨਹੀਂ ਖੜੇ ਹੈਗੇ, ਦੇ ਤੇਰੇ ਵੀ ਕੰਮ, ਲੈ ਤੇਰੇ ਵੀ ਕੰਮ। ਤੇ ਤੁਹਾਨੂੰ ਦੱਸਾਂਗੇ ਵੀ ਕੀ ਬਣਿਆ ਹਨਾ ਅੱਜ। ਤੇ ਜਿਹੜਾ ਸਾਡੇ ਪਿੰਡ ਵਿੱਚੋਂ ਇੱਕ ਹੋਰ ਜਣਾ ਸੀਗਾ ਤਾਂ ਚਾਚਾ ਜੀ, ਉਹ ਤਾਂ ਆ ਗਏ ਨੇ ਰਾਤ। ਤੇ ਪਾਪਾ ਜੀ ਨੇ ਬਲਾਕ ਦੇ ਪ੍ਰਧਾਨ ਸੰਗਰੂਰ ਜ਼ਿਲ੍ਹੇ ਦੇ, ਤਾਂ ਕਰਕੇ ਪਾਪਾ ਜੀ ਨੂੰ ਨਹੀਂ ਤੋਰਿਆ। ਤਾਂ ਦੇਖੋ ਹਨਾ ਵੀ ਕੀ ਬਣੂਗਾ, ਉਹਨਾਂ ਦੇ ਆਇਆਂ ਤੋਂ ਹੀ ਪਤਾ ਲੱਗੂਗਾ ਅੱਜ।
ਚਲੋ ਜੀ, ਇਹ ਤਾਂ ਆਪਣੇ ਹੱਕਾਂ ਲਈ ਹੈ, ਹੱਕ ਸੱਚ ਦੀ ਹੈ ਨਾ ਲੜਾਈ ਹੈਗੀ ਤੇ ਸੱਚ ਸੱਚ ਹੀ ਨਿੱਤਰੂਗਾ ਤੇ ਜਿੱਤ ਹੋ ਜੇ ਚੰਗੀ ਗੱਲ ਹੈ, ਹਨਾ, ਤੇ ਫੈਸਲੇ ਆਪਣੇ ਹੱਕ ਦੇ ਵਿੱਚ ਹੋਣ। ਚਲੋ ਜੀ, ਪੁੱਛਾਂਗੇ ਸਰਦਾਰ ਜੀ ਆਏ ਜਦੋਂ ਕੀ ਕਹਿੰਦੇ ਨੇ, ਤੁਹਾਨੂੰ ਦੱਸਾਂਗੇ ਵੀ ਕੀ ਕਹਿੰਦੇ ਨੇ, ਹਨਾ। ਆਪਾਂ ਰੈਸਟ ਕਰਦੇ ਹਾਂ, ਥਕਾਵਟ ਹੋਈ ਪਈ ਆ ਹੁਣ। ਚਾਹ ਚੂਹ ਨੂੰ ਵੀ ਨੀ ਜੀ ਕਰਦਾ ਹੈਗਾ। ਹੁਣ ਪਾਣੀ ਦਾ ਗਲਾਸ ਪੀ ਕੇ ਆਈ ਹਾਂ, ਕਿਉਂਕਿ ਅੱਜ ਆਲੂਆਂ ਵਾਲੇ ਪਰੌਂਠੇ ਖਾ ਲਏ ਕੁਛ, ਤਾਂ ਥੋੜ੍ਹਾ ਜਿਹਾ ਆਲੂਆਂ ਵਾਲੇ ਪਰੌਂਠੇ ਦਾ ਟਾਈਮ ਜ਼ਿਆਦਾ ਲੱਗਦਾ ਤੇ ਕੁਛ ਖਾ ਲਏ। ਹੁਣ ਕਈ ਵਾਰੀ ਪਾਣੀ ਪੀ ਲਿਆ, ਚਾਹ ਨੂੰ ਵੀ ਨਹੀਂ ਅੱਜ ਜੀ ਕਰਦਾ। ਜੇ ਸਰਦਾਰ ਜੀਆਂ ਨੇ ਪੀਣੀ ਹੋਈ ਤਾਂ ਉਹਨਾਂ ਨੂੰ ਕਰ ਦੇਵਾਂਗੇ। ਤੇ ਉਹ ਗਏ ਨੇ, 9 ਵਜੇ ਦੇ ਗਏ ਨੇਗੇ, ਡੇਢ ਘੰਟਾ ਹੋ ਗਿਆ। ਹੁਣ ਤਾਂ ਘੰਟਾ ਤਾਂ ਜਾਣ ਦਾ ਹੀ ਲੱਗੂ, ਘੰਟਾ ਉੱਥੇ ਲੱਗ ਜੂਗਾ, ਘੰਟੇ ਦਾ ਆਉਣ ਦਾ ਰਾਹ, 2-3 ਘੰਟੇ ਤਾਂ ਲੱਗਣਗੇ ਹੀ, ਹਨਾ। ਨਾਲ ਹੋਰ ਗਏ ਨੇ ਇੱਕ ਦੋ ਜਣੇ, ਕਹਿੰਦੇ ਅਸੀਂ ਵੀ ਮਿਲ ਕੇ ਆਉਣਾ ਗਾ। ਚਲੋ ਹੁੰਦਾ ਹੀ ਆ, ਹਨਾ। ਤੇ ਕਿਹੜਾ ਆਪਦੀ ਖਾਤਰ ਗਏ ਨੇ, ਸਭ ਦੀ ਖਾਤਰ ਹੈ। ਕਿਹੜਾ ਇੱਕ ਜਣੇ ਦਾ ਕੰਮ ਆ ਜੀ, ਸਾਰਿਆਂ ਦਾ ਹੀ ਕੰਮ ਹੈ। ਤੇ ਧਰਨੇ ਤੇ ਜਾਓ, ਭੈਣਾਂ ਵੀ ਜਾਇਆ ਕਰੋ, ਵੀਰ ਵੀ ਜਾਇਆ ਕਰੋ। ਜੇ ਆਪਾਂ ਇਕੱਠ ਕਰਾਂਗੇ, ਹਨਾ, ਤਾਂ ਆਪਾਂ ਨੂੰ ਆਪਣੇ ਹੱਕ ਮਿਲਣਗੇ। ਤੇ ਕੌਡੀਆਂ ਦੇ ਭਾਅ ਜਾਈ ਜਾਂਦੀ ਹੈ ਆਪਣੀ ਫਸਲ, ਕੋਈ ਰੇਟ ਨਹੀਂ ਮਿਲਦਾ, ਖਰਚਾ ਉਤਰੀ ਹੋਈ ਜਾਂਦਾ, ਉਹੀ ਗੱਲ ਸੱਪਾਂ ਦੇ ਸਿਰ ਲਤੜ ਲਤੜ ਕੇ ਆਪਣਾ ਕੋਈ ਕੰਮ ਨਹੀਂ ਬਣਦਾ ਹੈਗਾ, ਹਨਾ। ਚਲੋ ਆਪਾਂ ਫਿਰ ਮਿਲਦੇ ਹਾਂ ਉਹਨਾਂ ਦੇ ਆਇਆਂ ਤੋਂ। ਲੋ ਜੀ, ਜਿਹੜਾ ਟਾਈਮ ਹੈ 3 ਵੱਜ ਗਏ ਨੇਗੇ ਤੇ ਅਸੀਂ ਤਾਂ ਹੁਣ ਬਣਾ ਕੇ ਪੀਤੀ ਹੈ ਚਾਹ। ਸੁਖਮਨ ਵੀ ਸਕੂਲੋਂ ਆਉਣ ਵਾਲੀ ਹੈਗੀ, ਹੁਣ ਬਣਾ ਕੇ ਪੀਤੀ ਹੈਗੀ ਚਾਹ। ਹੁਣ ਕੱਲ੍ਹ ਦੇ ਅਸੀਂ ਡੇਰੇ ਲਾ ਲਏ ਨੇ ਦਰਵਾਜ਼ੇ ਦੇ ਵਿੱਚ, ਹੁਣ ਹਰ ਰੋਜ਼ ਦਰਵਾਜ਼ੇ 'ਚ ਹੀ ਬੈਠਿਆ ਕਰਾਂਗੇ। ਅੱਗੇ ਤਾਂ ਢਲ ਪੜਸਾਵੀਂ ਬੈਠੇ ਰਹਿੰਦੇ, ਹੁਣ ਉਹ ਢਲ ਪੜਸਾਵੀਂ ਬੈਠਿਆ ਨਹੀਂ ਜਾਂਦਾ ਕਿਉਂਕਿ ਗਰਮੀ ਹੋ ਗਈ। ਸਰਦਾਰ ਜੀ ਵੀ ਆ ਕੇ ਪੈ ਗਏ ਸੀਗੇ। ਤੇ ਪਤਾ ਨਹੀਂ ਕਿਉਂ ਰੁੱਤ ਜੀ ਬਦਲਦੀ ਆ, ਪਤਾ ਨਹੀਂ ਸੁਸਤੀ ਜੀ ਰਹਿੰਦੀ ਹੈਗੀ ਚੜ੍ਹੀ, ਹਨਾ, ਸਾਰਿਆਂ ਨੂੰ। ਤੇ ਕੰਮ ਕਰਕੇ ਪੈ ਜਾਣੇ, ਇੰਨੇ ਕੰਮ ਨੇ ਤਾਂ ਕੰਮ ਕਰ ਲੈਣੇ ਆ, ਜਿਨ ਕਿ ਪੱਲੀਆਂ ਪੁੱਲੀਆਂ ਸਿਉਣ ਵਾਲੀ ਪਏ, ਰੋਜ਼ ਕਹਿੰਦੇ ਕੱਲ੍ਹ ਨੂੰ ਸਿਉਂ, ਕੱਲ੍ਹ ਨਹੀਂ ਆਉਂਦੀ ਹੈਗੀ। ਤੇ ਕੱਲ੍ਹ ਨਹੀਂ ਆਉਂਦੀ ਹੈਗੀ ਪੱਲੀਆਂ ਪੁੱਲੀਆਂ ਦੀ। ਤੇ ਸਰਦਾਰ ਜੀ ਆ ਗਏ ਨੇ, ਪਾਪੇ ਨਾਲ ਮਿਲਿਆ ਨਹੀਂ ਹੈਗਾ, ਮਿਲਾਇਆ ਨਹੀਂ ਹੈਗਾ, ਕਹਿੰਦੇ ਵੀਰਵਾਰ ਨੂੰ ਹੈਗਾ। ਤੈਅ ਮਾਰ ਕੇ ਪੁੱਤ ਹੋਰੀ ਹੋਰੀ ਅਲਮਾਰੀ ਧਰ ਦੇ ਆਪਦੇ ਆਪਦੇ ਜੇ, ਦੂਜੇ ਤਾਂ ਮੈਂ ਲਾ ਤੇ ਸੀਗੇ, ਉਹ ਨਾ ਥੋੜ੍ਹੀਆਂ ਸਲਾਬੀਆਂ ਸੀਗੀਆਂ ਲੋਅਰਾਂ ਤੁਹਾਡੀਆਂ। ਤੇ ਇਹ ਸਾਂਭਦੀ ਹੈ ਗੁਰਮਨ ਕੱਪੜੇ। ਸਰਦਾਰ ਜੀ ਹੁਣ ਪਾਉਂਦੇ ਨੇ ਕੱਖ, 3 ਵੱਜ ਚੁੱਕੇ ਨੇ, ਉੱਤੇ ਹੋ ਗਏ 2-4 ਮਿੰਟ। ਧੁੱਪ ਪੈਣ ਲੱਗ ਗਈ ਹੁਣ ਤਾਂ, ਧੁੱਪੇ ਨਿਕਲਣ ਨੂੰ ਜੀ ਨਹੀਂ ਕਰਿਆ ਕਰਨਾ। ਐਡਾ ਐਡਾ ਵੱਡਾ ਵਿਹੜਾ ਹੈਗਾ, ਸੇਕ ਉਧਰੋਂ ਵੀ ਚਾਰ ਚੁਫੇਰੇ, ਉਧਰੋਂ ਵੀ ਸੇਕ, ਉਧਰੋਂ ਵੀ ਸੇਕ। ਐਤਕੀਂ ਨਿੰਮੋ ਉਹ ਵੀ ਘੱਟ ਫੁੱਟਿਆ, ਚਾਚੇ ਕਾ ਪਰ ਮਸਾਂ ਫੁੱਟਿਆ ਤੇ ਐਤਕੀਂ ਉਦੋਂ ਵੀ ਉਹ ਹੋ ਗਿਆ। ਤੇ ਅੱਜ ਨਭਾਈਆਂ ਨੇ, ਨਮਾ ਕੇ ਸਰਦਾਰ ਜੀ ਨੇ ਉਹ ਸਰੋਂ ਦੇ ਤੇਲ ਚ ਕਾਰਪੀਨ ਰਲਾ ਕੇ ਲਾਇਆ, ਕਹਿੰਦੇ ਮੱਖੀਆਂ ਨਹੀਂ ਆਉਂਦੀਆਂ, ਮੱਖੀਆਂ ਵਾਲਾ ਉਹੀ ਹਾਲ ਮਹੀਨਾ ਮੱਖੀਆਂ ਸਾਬਣ ਨਾਲ ਹਜੇ ਖੜ ਜਾਂਦੀ ਨੇ, ਉਹ ਸੈਂਟ ਵਾਂਗੂ ਖੁਸ਼ਬੂ ਜਿਹੀ ਆਉਂਦੀ ਹੈ ਸਾਬਣ ਦੀ, ਉਹਦੇ ਨਾਲ ਤਾਂ ਇਹ ਹਟ ਜਾਂਦੀਆਂ ਨੇ। ਨਮਾ ਕੇ ਬਾਅਦ ਚ ਲਾਉਣੀ ਹੁੰਦੀ ਹੈਗੀ। ਤੋਕੜਾਂ ਮੱਝਾਂ ਹੋ ਗਈਆਂ ਆਪਣੀਆਂ ਤਾਂ। ਹੁਣ ਆ ਕਢਾਊਗੀ ਉੱਤੋਂ, ਗੇੜੇ ਦੇ ਦੇ ਕੇ ਨਾ ਸੰਗਲ ਜਮਾ ਉੱਤੇ ਕਰ ਲਿਆ। ਹਟ ਜਾ ਹੁਣ। ਸਰਦਾਰ ਜੀ ਪਾ ਰਹੇ ਨੇ ਅਚਾਰ, ਭਰ ਭਰ ਟੋਕਰੇ, ਭਰ ਭਰ ਟੋਕਰੇ ਪਾ ਰਹੇ ਨੇ। ਹੁਣ ਇੱਥੇ ਬੀ ਦੱਬਾਂ?
ਕਿੱਥੇ?
ਉਹ ਜਿੱਥੇ ਬੇਲਾਂ ਸੁੱਕ ਗਈਆਂ। ਹੈਂ? ਹਾਂ, ਬੀ ਪਏ ਨੇਗੇ। ਭਿਉਂ ਕੇ ਰੱਖਾਂ ਪਹਿਲਾਂ? ਅੱਜ ਭਿਉਂ ਦੂੰ। ਕਰੇਲਿਆਂ ਦੀ ਬੇਲਾਂ ਤਾਂ ਨਹੀਂ ਸੁੱਕੀਆਂ, ਤਿੰਨ ਕਰੇਲਿਆਂ ਦੀਆਂ ਬੇਲਾਂ। ਹੁਣ ਭਿਉਂਦਾ ਨਹੀਂ, ਤੜਕੇ ਲਾ ਦੂੰ। ਤੇ ਆਹਗਾ ਕੱਦੂਆਂ ਦੀਆਂ ਬੇਲਾਂ ਇੱਕ ਚੱਲੀ ਆਏਗੀ। ਹਰ ਕਿੰਨੀ ਸੋਹਣੀ ਆਪਣੀ ਬਾੜੀ ਹਰੀ ਹੋ ਗਈ ਹੈ। ਤੇ ਇੱਥੇ ਲਾਈ ਤੀ ਇੱਕ ਬੇਲ, ਉਹ ਸੁੱਕ ਗਈ, ਇੱਕ ਉਹ ਉੱਥੇ ਲਾਈ ਤੀ, ਉਹ ਸੁੱਕ ਗਈ। ਚੌਲੇ ਫਲੀਆਂ ਨਿਕਲ ਆਈਆਂ। ਆਹ ਵੱਟਾਂ ਦੋ ਚੌਲੇ ਫਲੀਆਂ ਦੀਆਂ ਨੇ, ਆਹ ਦੋ ਵੱਟਾਂ ਗਵਾਰੇ ਫਲੀ ਦੀਆਂ ਨੇਗੀਆਂ। ਤੇ ਆਹ ਤਿੰਨ ਵੱਟਾਂ ਭਰਿੰਡੀਆਂ ਦੀਆਂ ਨੇ। ਇੱਕ ਵੱਟ ਉਹ ਲਾ ਦਿੱਤੀ ਆਪਾਂ ਮਿਰਚਾਂ ਦੀ, ਇੱਕ ਵੱਟ ਉਹ ਪਹਿਲੀ ਮਿਰਚਾਂ ਦੀ ਹੈ। ਆਹ ਵੀ ਤਾਂ ਬਚ ਗਈ ਹੈ ਕੱਦੂਆਂ ਦੀ, ਕੱਦੂਆਂ ਦੀ ਵੱਲ ਤਾਂ ਬਚ ਗਈ ਹੈ। ਹਾਂ, ਮੈਂ ਕਿਹਾ ਸੀ ਟੱਕ ਮਾਰ ਦੋ ਪਰਾਂ ਅੰਗੂਰਾਂ ਦੀ ਬੇਲ ਤੇ ਇਹ ਵੀ ਇੱਥੇ ਉਹ ਹੋਈ ਪਈ ਹੈਗੀ। ਦੇਖ ਰਹੀ ਮੈਂ ਬੰਨ੍ਹਦੀ ਹਾਂ, ਉਹ ਰੱਸੀ ਨਾਲ ਪੌੜੀ ਲਾ ਕੇ ਨਾ, ਉਹ ਕਿੱਲ ਨਾਲ ਬੰਨ੍ਹਦੀ ਹਾਂ, ਇੱਕ ਅੱਧੀ ਜੇ ਟਾਹਣੀ ਚੜੂਗੀ ਤਾਂ। ਆਹ ਆਪਣੇ ਪਰ ਵਾਲੇ ਬੂਟੇ ਵੀ ਉਹ ਹੋ ਗਏ, ਫੁੱਟ ਆਏ, ਫੁੱਲ ਚੱਕਣ ਲੱਗ ਗਈਆਂ ਕੋਈ ਕੋਈ। ਜਮਾਂ ਜਦੋਂ ਫੁੱਲ ਉਹ ਹੋ ਗਏ, ਭਰ ਗਿਆ ਰੇ, ਉਹ ਹੋ ਗਿਆ, ਫੁੱਟ ਗਏ ਸਾਰੇ ਬੂਟੇ। ਕੱਲ੍ਹ ਇਹਨਾਂ 'ਚ ਪਾਣੀ ਨਹੀਂ ਗਿਆ, ਅੱਜ ਜਦੋਂ ਇਹਨਾਂ ਨੂੰ ਮਿਰਚਾਂ ਨੂੰ ਪਾਣੀ ਲਾਇਆ ਨਾ, ਉਹ ਨਵੀਆਂ ਲਾਈਆਂ ਨੂੰ, ਫਿਰ ਇਹਨਾਂ ਨੂੰ ਰਮਾਵਾਂਗੇ। ਲੋ ਜੀ, ਬਾੜੀ ਵੀ ਆਪਣੀ ਵਾਹਿਗੁਰੂ ਦੀ ਕਿਰਪਾ ਨਾਲ ਸਾਰੀ ਹਰੀ ਹੋ ਗਈ। ਥੋੜ੍ਹੀਆਂ ਭਰਿੰਡੀਆਂ ਦੇ ਬੀ ਕਾਡੇ ਹੁੰਦੇ ਨੇ, ਹੁਣ ਨੀ, ਅੱਜ ਦਿਖਾਈ ਨਹੀਂ ਦਿੰਦੇ, ਸਵੇਰੇ ਦਿਖਾਈ ਦੇਣਗੇ। ਹੋਰ ਸਾਰੀ ਸਬਜ਼ੀ ਹਰੀ ਹੋ ਗਈ। ਊਂ ਮੈਂ ਟੰਗੂਰ ਕੇ ਦੇਖਿਆ ਸੀ, ਟੰਗੂਰੇ ਜਿਹੇ ਪਏ ਨੇ ਬੀ, ਮੈਂ ਪੱਟ ਕੇ ਦੇਖਿਆ ਸੀਗਾ। ਸਵੇਰ ਦੇ ਨਾ ਇਹ ਚੱਕਰਾਂ 'ਚ ਤੇ ਆ ਗਏ। ਰਾਤ ਵਾਲੀ ਸਬਜ਼ੀ ਪਈ ਹੈਗੀ, ਤੜਕੇ ਆਲੂ ਵਾਲੇ ਪਰੌਂਠੇ ਬਣਾ ਲਏ। ਤੇ ਕਦੇ ਤੇ ਮੈਨੂੰ ਐ ਵੀ ਦਾਲ ਬਣਾ ਲਾ, ਬਣਾ ਕੇ ਕੀ ਕਰਾਂਗੇ, ਟੱਬਰਾਂ ਨਾਲ ਹੀ ਦਾਲ ਲਾ ਦੇ, ਮਾੜੀ ਜਿਹੀ ਬਣਾਉਣੇ ਲੈ, ਇੰਨੀ ਕੁ ਬਣਾਵਾਂਗੇ, ਇਹ ਵੀ ਕੱਲ੍ਹ ਤੱਕ ਰੁਈ ਜਾਊਗੀ। ਉਹੀ ਗੱਲ ਹੈ ਜੀ, ਟੱਬਰ ਨੀ ਟੱਬਰ ਦਾ ਨਾਂ ਨਹੀਂ ਕਿ ਵੱਧ ਲੱਗਦੀ ਘੱਟ ਆ, ਵੱਧ ਵੱਧ।
ਹੈ।
ਸਬਜ਼ੀ ਹੁਣ ਮੈਂ ਕੱਢ ਕੇ ਧਰ ਦਾਂਗੀ ਆ। ਫਰਿੱਜ 'ਚ ਪਈ ਇੰਨੀ ਵਧੀਆ। ਜਿਹਨੇ ਨਹੀਂ ਮੂੰਗੀ ਖਾਣੀ, ਉਹ ਖਾ ਲੈਣੀ। ਉਹ ਸਾਨੂੰ ਤਾਂ ਆਹ ਸਬਜ਼ੀ ਨਾਲ ਹੀ ਸਰ ਜਾਂਦਾ। ਮੈਂ ਫਿਰ ਸਰਦਾਰ ਜੀ ਕਹਿਣਗੇ ਰਾਤ ਵੀ ਸ਼ਿਮਲਾ ਮਿਰਚ ਸੀ, ਹੁਣ ਵੀ ਤੜਕੇ ਪਰੌਂਠੇ ਖਾ ਲਏ ਸਾਰਿਆਂ ਨੇ। ਆ ਭਾਂਡੇ ਵਿਹਲੇ ਕਰ ਕਰ ਮਾਂਜਦਾ ਨਹੀਂ। ਸਾਨੂੰ ਤਾਂ ਇੰਨੀ ਆਹ ਸੁੱਕੀ ਸਬਜ਼ੀ ਆਹੀ ਚਾਰਾਂ ਨੂੰ ਇੰਨੀ ਕਿੰਨੀ ਮੁੱਕਦੀ। ਉਹ ਗੱਲ ਸਰਦਾਰ ਜੀ ਨੇ ਮਾਰੀ ਨੂੰ ਧਰ ਲਈ। ਮੈਂ ਤਾਂ ਇਹ ਕਹਿੰਦੇ ਤਾਂ ਠੀਕ ਹੀ, ਮੈਂ ਕਿਹਾ ਚੱਲ ਜੇ ਨਿੱਕਾ ਕਰਦੀ ਕਰਦੀ ਨੂੰ 4, 4:15 ਕਰ ਲਈ ਦਾਲ ਨੂੰ। ਕੀ ਕਰੂ, ਆ ਲੱਗਦੀ ਹੈ ਨਹੀਂ। ਬਾਹਰ ਜੇ ਕੀ ਕਰੀ ਜਾਂਦਾ ਹੈ? ਪੁੱਠੇ ਚੱਕਰਾਂ 'ਚ ਪੈ ਗਿਆ। ਸੁਖਮਨ, ਆ ਦਹੀਂ ਜੀ ਕੱਢਦਾ ਤੇਰੇ ਵਾਲੀ। ਸੁਖਮਨ।
ਜੂਠੀ ਆ।
ਮੈਂ ਜੂਠੀ ਚੀਜ਼ ਨਾ ਫਰਿੱਜ 'ਚ ਧਰਿਆ ਕਰ। ਧਰੀ ਦੀ ਹੁੰਦੀ ਫਰਿੱਜ 'ਚ, ਠੀਕ ਆ? ਮੈਂ ਧੋ ਕੇ ਆਵਾਂ। ਭਾਂਡੇ ਮਾਂਜਦੀ ਆਂ ਵਿਹਲੇ ਕਰਕੇ, ਨਹੀਂ ਤਾਂ ਮਲਾਈ ਲਾਹੁਣ ਵਾਲੀ ਪਈ ਆ ਦੁੱਧ ਦੀ। ਬੀਬੀ ਬਣਾਈ ਸੀ, ਕੋਈ ਵੱਢ ਲਾਉਂਦੀ ਸੀ। ਬਸ ਕਹਿੰਦੇ ਨੇ ਜਿੰਨੇ ਬੰਦੇ ਓਨੇ ਧੰਦੇ। ਲੂਣ, ਮਿਰਚ, ਹਲਦੀ, ਉਹ ਖੇਡਦੇ ਨੇ ਉਂਗਲ ਤੇ, ਉਂਗਲ ਤੇ ਲਾ ਕੇ। ਚਿੜੀ ਉੱਡ ਕਾਂ ਉੱਡ ਨਾ।
ਬੰਤ ਵਾਂਗੂ ਚਿੜੀ ਉੱਡ ਕਾਂ ਉੱਡ, ਫੁੱਫੜ ਜੀ ਉੱਡ।
ਫੁੱਫੜ ਜੀ ਉੱਡ, ਹਾਂ, ਹਾਂ। ਮੈਂ ਮੂੰਗੀ ਦੀ ਦਾਲ ਨੂੰ ਤੜਕਾ ਜੀ ਪਹਿਲੀ ਤਾਂ ਹੀ ਲਾਇਆ। ਪਹਿਲਾਂ ਮੈਂ ਜੀ ਜਿੱਕਾ ਕਰਦੀ ਕਰਦੀ ਸਲਾਹ ਜੀ ਬਣੀ ਹੈਗੀ। ਤੇ ਫਿਰ ਨਾ ਨਿਕਲਦੀ ਨਹੀਂ ਜੇ ਤੜਕਾ ਲਾ ਕੇ ਧਰੀ ਜਾਵੇ ਨਾ, ਨਿਕਲਦੀ ਨਹੀਂ ਹੈਗੀ। ਨਹੀਂ ਤਾਂ ਪਹਿਲਾਂ ਢੱਕਣ ਲਿਆਉਣੇ ਆਂਗੇ ਅੰਦਰੋਂ। ਭਾਂਡੇ ਵਿਹਲੇ ਕਰਦੇ ਆ ਦੁੱਧ ਵਾਲੇ। ਤੜਕੇ ਦਾ ਨੀ ਢੱਕਣ। ਮੈਂ ਲਾ ਲਾ ਮਲਿਆਈ, ਭਾਂਡੇ ਮਾਂਜ ਕੇ ਫਿਰ ਮੱਝਾਂ 'ਚ ਜਾਊਂਗੀ। ਹੁਣ ਤਾਂ ਮੈਂ 5 ਵਜੇ ਜਾਂਦੀ ਹੁੰਦੀ ਹਾਂ ਮੱਝਾਂ, ਟਾਈਮ ਦਿਨ ਬਦਲ ਗਿਆ। ਅੱਗੇ ਮੈਂ ਜਾਂਦੀ ਹੁੰਦੀ 4 ਵਜੇ, ਹੁਣ ਮੈਂ ਘੰਟਾ ਲੇਟ ਹੋਣ ਲੱਗ ਗਈ।
5 ਵਜੇ ਜਾ ਕੇ 6 ਵਜੇ ਨੂੰ ਸਾਰਾ ਕਰ ਆਉਂਦੀ ਹੁੰਦੀ ਆ। ਹੁਣ ਇੱਕ ਟਾਈਮ ਦੁੱਧ ਤੱਤਾ ਕਰ ਦਿਆਂਗੇ, ਕਿਉਂਕਿ ਅੱਗੇ ਤਾਂ ਕੰਮ ਧੰਦਾ ਚੱਲਦਾ, ਹੁਣ ਕੋਈ ਕੰਮ ਵੀ ਨਹੀਂ ਹੈਗਾ। ਇੱਕ ਇਹ ਲੱਸੀ ਪੀਣ ਲੱਗ ਗਏ ਅਸੀਂ, ਹੁਣ ਲੱਸੀ ਕਰਨ ਲੱਗ ਗਏ ਦੁੱਧ ਦੀ। ਦੁੱਧ ਦੀ ਲੱਸੀ ਕਰਨ ਲੱਗ ਗਏ। ਇੱਕ ਟਾਈਮ ਮੈਂ ਹੀ ਰੱਖ ਲੈਣੀ ਹੁੰਦੀ ਆਗੀ ਕੱਚਾ ਦੁੱਧ, ਤੇ ਇੱਕ ਟਾਈਮ ਉਬਾਲੀ ਦੇ ਲੈਣੀ ਹੁੰਦੀ ਆ। ਆਥਣ ਵੇਲੇ ਉਬਾਲੀ ਦੇ ਲੈਣੀ ਆ, ਕਿਉਂਕਿ ਤੜਕੇ ਵੇਲੇ ਹੀ ਰੱਖ ਲੈਣੇ ਆ। ਸਵੇਰ ਵੇਲੇ ਜੇ ਅਸੀਂ ਤਾਜ਼ੇ ਦੁੱਧ ਦੀ ਲੱਸੀ ਕਰ ਲਈਏ ਚੋ ਕੇ, ਫਿਰ ਕੋਈ ਸਾਡੇ ਪੀਂਦਾ ਨਹੀਂ ਹੈਗਾ। ਹਾਂ, ਉਹ ਝੱਗ ਜੀ ਆਉਂਦੀ ਹੈ ਤਾਜ਼ੇ ਦੁੱਧ ਦੀ। ਸਵੇਰੇ ਚੋ ਕੇ ਤੇ ਸਵੇਰੇ ਦੁੱਧ ਚੋ ਕੇ ਫਰਿੱਜ 'ਚ ਰੱਖ ਦੇਣੇ ਆ। ਫਿਰ ਉਦੋਂ ਬਾਅਦ ਦੇ ਵਿੱਚ ਲੱਸੀ ਕਰ ਦਿਆਂਗੇ ਉੱਤੋਂ ਮਲਾਈ ਲਾ ਕੇ। ਆਹ ਕਿਲੋ ਵਾਲਾ ਕੱਪ ਹੈਗਾ, ਇਹ ਮੈਂ ਭਰ ਕੇ ਰੱਖ ਲਿਆ। ਮੈਂ ਤਾਂ ਉਬਾਲਿਆ ਹੋਇਆ ਦੁੱਧ ਠੰਡਾ ਹੀ ਪੀਊਂ, ਗਲਾਸ ਬਸ ਅੱਧਾ। ਇਹ ਆਪਦਾ ਉਬਾਲਿਆ ਹੋਇਆ ਪੀਊਂਗੀ ਮੈਂ ਤਾਂ। ਇਹ ਪਿਓਰਟੀ ਨੂੰ ਕਿਲੋ ਦੁੱਧ 'ਚ ਕਿਲੋ ਪਾਣੀ ਪਾ ਦੂੰਗੀ। ਕਿਲੋ ਵਾਲਾ ਕੱਪ ਹੈ ਇਹ। ਇਸ ਤਰ੍ਹਾਂ ਭਾਈ, ਅਰੇ ਇੰਨੀ ਕੱਚੇ ਦੁੱਧ 'ਚੋਂ ਵੀ ਮਲਾਈ ਲੈਂਦੀ ਹੈਗੀ। ਬਾਕੀ ਭੈਣਾਂ ਨੂੰ ਐਵੇਂ ਨਹੀਂ ਪਤਾ ਮਲਾਈ ਕੀ ਹੁੰਦੀ ਹੈ, ਕਰੀਮ ਕੀ ਹੁੰਦੀ ਹੈ। ਜਿਹੜੀ ਮੈਂ ਆਹ ਦੁੱਧ ਤੋਂ ਲਾਹੀ ਹੈ, ਇਹ ਕਰੀਮ ਹੈ। ਇਹ ਕਰੀਮ ਤਾਂ ਕਿਹਾ ਜਾਂਦਾ ਹੈ, ਕੱਚੇ ਦੁੱਧ ਵਾਲੀ ਹੈ, ਹੈਨਾ। ਤੇ ਪਿੰਡ ਵਾਲੀਆਂ ਭੈਣਾਂ ਨੂੰ ਤਾਂ ਵੈਸੇ ਪਤਾ, ਉਹ ਰੱਖਦੀਆਂ ਕੱਢਦੀਆਂ ਨੇ ਨਾ। ਆਹ ਮਲਾਈ ਹੈ, ਇਹ ਮਲਾਈ ਇਹ ਹੈ, ਇਹ ਉਬਾਲੇ ਹੋਏ ਦੁੱਧ ਦੀ ਹੈ, ਇਹ ਮੋਟੀ ਮਲਾਈ ਹੈ, ਠੀਕ ਆ। ਤੇ ਹੁਣ ਮੈਂ ਪੁਣਨੀ ਲਿਆਉਣੀ, ਪੁਣਨੀ ਨਾਲ ਪੁਣ ਕੇ ਦੁੱਧ ਇਹ ਚ ਕੱਢੂੰ, ਲੱਸੀ ਇਹਨਾਂ ਦੀ ਬਣਾ ਕੇ ਫਰਿੱਜ 'ਚ ਧਰ ਦੂੰ, ਕਿਉਂਕਿ ਠੰਡੀ ਹੋ ਜਾਊਗੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।